ਦੇਖਿਆ ਸੀਗਾ, ਅਸੀਂ ਤੁਹਾਡੇ ਦਫ਼ਤਰ ਵੀ ਆਏ ਹਾਂ, ਹਰ ਜਗ੍ਹਾ ਤੇ ਸ਼ਸਤਰ ਪਏ ਆ। ਕੀ ਇਹ ਸ਼ਸਤਰ ਤੁਸੀਂ ਡਿਫੈਂਸ ਲਈ ਰੱਖੇ ਹੋਏ ਆ ਜਾਂ ਦਿਖਾਵੇ ਲਈ ਰੱਖੇ ਹੋਏ ਆ?
ਜਦ ਕੋਈ ਮੌਕਾ ਆਉਂਦਾ, ਇਹ ਵਰਤੇ ਵੀ ਜਾਂਦੇ ਨੇ।
ਤੁਹਾਡੀ ਸੰਸਥਾ ਨੇ ਜਾਂ ਤੁਸੀਂ ਜਿਹੜਾ ਪਹਿਲਗਾਮ 'ਚ ਹਮਲਾ ਹੋਇਆ, ਇਹਦੇ ਵਿਰੁੱਧ 'ਚ ਕੀ ਕੀਤਾ? ਸ਼ਰਮਾ ਜੀ, ਕਿਆ ਤੁਹਾਨੂੰ ਸਿਕਿਉਰਿਟੀ ਫੋਰਸਿਸ ਤੇ ਯਕੀਨ ਨਹੀਂ ਬਣ ਰਿਹਾ, ਜੋ ਤੁਸੀਂ ਕਹਿੰਦੇ ਹੋ ਕਿ ਹਿੰਦੂਆਂ ਨੂੰ ਆਪਣਾ ਸ਼ਸਤਰ ਖੁਦ ਧਾਰਨ ਕਰਨੇ ਚਾਹੀਦੇ ਆ? ਸ਼ਰਮਾ ਜੀ, ਕਿਆ ਤੁਸੀਂ ਕੋਈ ਕਾਨੂੰਨੀ ਰਸਤਾ ਲੱਭਿਆ ਇਹ ਹਥਿਆਰ ਰੱਖ ਸਕਣ ਹਿੰਦੂ? ਅਮਿਤ ਸ਼ਰਮਾ ਜੀ, ਤੁਸੀਂ ਇੱਕ ਤ੍ਰਿਪੁੰਡ ਤਿਲਕਧਾਰੀ ਹੋ, ਤੁਹਾਨੂੰ ਜੈ ਸ਼੍ਰੀ ਰਾਮ ਕਹੀਏ ਜਾਂ ਜੈ ਹਿੰਦ ਕਹੀਏ, ਕੀ ਕਹੀਏ ਤੁਹਾਨੂੰ?
ਦੇਖੋ, ਤ੍ਰਿਪੁੰਡ ਧਾਰੀ ਤਿਲਕਧਾਰੀ ਹਾਂ ਹੈ ਮੈਂ। ਇਸ ਇੱਕ ਤਿਲਕ ਦੇ ਵਿੱਚ, ਇੱਕ ਲਾਈਨ ਦੇ ਵਿੱਚ ਨੌ ਦੇਵੀ ਦੇਵਤਾ ਦਾ ਵਾਸ ਹੁੰਦਾ ਹੈ। ਮੇਰੀ ਆਸਥਾ ਹੈ ਔਰ ਮੈਂ ਸਨਾਤਨ ਦਾ ਹਿੱਸਾ, ਇਸ ਕਰਕੇ ਤ੍ਰਿਪੁੰਡਧਾਰੀ ਤਿਲਕਧਾਰੀ ਹਾਂ। ਪਰ ਹਾਲ ਫਿਲਹਾਲ ਜੋ ਤੁਸੀਂ ਮੈਨੂੰ ਪੁੱਛ ਰਹੇ ਹੋ ਕਿ ਤੁਹਾਨੂੰ ਜੈ ਸ਼੍ਰੀ ਰਾਮ ਕਹੀਏ ਜਾਂ ਕਿਆ ਕਹੀਏ, ਜੈ ਸ਼੍ਰੀ ਰਾਮ ਦਾ ਨਾਅਰਾ ਤਾਂ ਬੁਲੰਦ ਹੈ, ਤੁਸੀਂ ਜੋ ਮਰਜ਼ੀ ਕਹਿ ਸਕਦੇ ਹੋ। ਪਰ ਫਿਲਹਾਲ ਭਾਰਤ ਦੀ ਗੱਲ ਹੋ ਰਹੀ ਹੈ, ਸਾਡੇ ਲੋਕਾਂ ਦੀ ਗੱਲ ਹੋ ਰਹੀ ਹੈ, ਤਾਂ ਮੈਂ ਜੈ ਹਿੰਦ ਕਹਿਣਾ ਤੁਹਾਨੂੰ ਜ਼ਿਆਦਾ ਸੁਸ਼ੋਭਿਤ ਲੱਗੇਗਾ। ਜੈ ਹਿੰਦ, ਜੈ ਭਾਰਤ। ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੁਸੀਂ ਮੇਰੇ ਆਫਿਸ ਆਏ ਹੋ ਔਰ ਮੇਰੇ ਵਿਚਾਰ ਜਾਣਨਾ ਚਾਹੁੰਦੇ ਹੋ। ਵਿਚਾਰ ਮੇਰੇ ਬੇਬਾਕ ਹੋਣਗੇ, ਜੋ ਦਿਲ 'ਚ ਹੋਏਗਾ ਉਹ ਮੂੰਹ 'ਤੇ ਹੋਏਗਾ।
ਸ਼ਰਮਾ ਜੀ, ਤੁਸੀਂ ਦੱਸੋਗੇ ਜਿਹੜਾ ਪਹਿਲਗਾਮ ਤੇ ਟਾਰਗੇਟ ਕਿਲਿੰਗ ਹੋਈ ਹੈ, ਇਹਦੇ ਤੇ ਤੁਹਾਡੇ ਕਿਆ ਵਿਚਾਰ ਨੇ?
ਇਸ ਤੇ ਵਿਚਾਰ ਕੀ ਰੱਖੀਏ ਅਸੀਂ ਕਿ ਹਾਲਾਤ ਹੀ ਖਰਾਬ ਹੈ। ਪਹਿਲਾਂ ਪੁਲਵਾਮਾ ਦੇ ਵਿੱਚ ਜੋ ਅਟੈਕ ਹੋਇਆ ਸੀਗਾ ਆਰਮੀ ਦੇ ਉੱਤੇ, ਅੱਜ ਤੱਕ ਉਹਦਾ ਕੋਈ ਪ੍ਰੋਪਰ ਪਤਾ ਨਹੀਂ ਲੱਗ ਪਾਇਆ ਵੀ ਕੀ ਸਾਜ਼ਿਸ਼ ਸੀ ਉਹਦੇ ਪਿੱਛੇ। ਹੁਣ ਜੋ ਹਮਲਾ ਹੋਇਆ, ਨਿਹੱਥੇ ਲੋਕਾਂ ਨੂੰ ਟਾਰਗੇਟ ਕੀਤਾ ਗਿਆ, ਇਹਦੇ ਪਿੱਛੇ ਸਾਜ਼ਿਸ਼ ਕੀ ਸੀ, ਪਿੱਛੇ ਕੌਣ ਲੋਕ ਸੀਗੇ, ਕਿੰਨੇ ਟਾਈਮ ਦੀ ਪਲੈਨਿੰਗ ਸੀਗੀ ਔਰ ਕਿਉਂ ਹੀ ਪਰਯਟਨ ਜਿਹੜੇ ਉੱਥੇ ਜਾ ਰਹੇ ਹੈ ਯਾਤਰੀ, ਉਹਨਾਂ ਨੂੰ ਟਾਰਗੇਟ ਕਿਉਂ ਬਣਾਇਆ ਗਿਆ? ਸ਼ਰਮ ਦੀ ਗੱਲ ਇਹ ਵੀ ਹੈ ਕਿ ਕਿਸ ਤਰੀਕੇ ਨਾਲ ਉਹਨਾਂ ਤੋਂ ਧਰਮ ਪੁੱਛ ਕੇ ਉਹਨਾਂ ਨੂੰ ਗੋਲੀ ਮਾਰੀ ਗਈ, ਕਿਸ ਤਰੀਕੇ ਨਾਲ ਉਹਨਾਂ ਦੀ ਸੁੰਨਤ ਦੇਖਦੇ ਹੋਏ ਉਹਨਾਂ ਨੂੰ ਗੋਲੀ ਮਾਰੀ ਗਈ। ਕਲਮਾ ਪੜ੍ਹਨ ਲਈ ਮਜਬੂਰ ਕੀਤਾ ਗਿਆ ਤੇ ਕਲਮਾ ਤਾਂ ਪਹਿਲਾਂ ਹਿੰਦੂਆਂ ਨੇ ਨਹੀਂ ਪੜ੍ਹਿਆ, ਹੁਣ ਕੀ ਪੜ੍ਹਨਗੇ? ਸਨਾਤਨ ਬਹੁਤ ਮਜ਼ਬੂਤ ਹੈ ਔਰ ਕਲਮਾ ਪੜ੍ਹ ਕੇ ਆਪਣੀ ਜਾਨ ਬਚਾਉਣ ਦੀ ਸਾਨੂੰ ਕੋਈ ਸ਼ੌਕ ਨਹੀਂ ਹੈ। ਅਸੀਂ ਤਿਲਕਧਾਰੀ ਹਾਂ, ਹਿੰਦੂ ਹਾਂ, ਸਾਨੂੰ ਗਰਵ ਹੈ ਹਿੰਦੂ ਹੋਣ 'ਤੇ। ਔਰ ਜਦ ਵੀ ਕੋਈ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰੇਗਾ, ਅਸੀਂ ਦਬਾਂਗੇ ਨਹੀਂ, ਆਪਣਾ ਸਰ ਦੇ ਦੇਵਾਂਗੇ, ਪਰ ਸਿਰ ਝੁਕਾਵਾਂਗੇ ਨਹੀਂ।
ਤੁਸੀਂ ਕਿਵੇਂ ਦੇਖਦੇ ਹੋ, ਜਿਹੜੀ ਵੈਲੀ ਕਦੇ ਹਿੰਦੂਆਂ ਦੀ ਹੁੰਦੀ ਸੀਗੀ, ਅੱਜ ਹਿੰਦੂ ਉੱਥੇ ਖੁਦ ਟੂਰਿਸਟ ਬਣ ਕੇ ਵੀ ਨਹੀਂ ਜਾ ਸਕਦਾ?
ਦੁਰਭਾਗਯ ਹੈ ਹਿੰਦੂਆਂ ਦਾ ਕਿ ਹਿੰਦੂ ਨਾ ਹੁਣ ਯਾਤਰੀ ਬਣ ਕੇ ਜਾ ਸਕਦਾ ਹੈ, ਨਾ ਟੂਰਿਸਟ ਬਣ ਕੇ ਜਾ ਸਕਦਾ ਹੈ, ਵੈਸੇ ਵੀ ਕਿਸੇ ਆਪਣੇ ਸਗੇ ਸੰਬੰਧੀ ਨੂੰ ਮਿਲਣ ਜਾ ਨਹੀਂ ਸਕਦਾ। ਕਈ ਦੇਸ਼ ਦੇ ਐਸੇ ਹਿੱਸੇ ਹੈ ਜਿਸ ਦੇ ਵਿੱਚ ਹਿੰਦੂਆਂ ਨੂੰ ਪ੍ਰਤਾੜਿਤ ਕੀਤਾ ਜਾ ਰਿਹਾ, ਚਾਹੇ ਉਹ ਬੰਗਾਲ ਦਾ ਮਾਮਲਾ ਉਠਾ ਚੱਕ ਕੇ ਦੇਖ ਲਓ ਤੁਸੀਂ, ਚਾਹੇ ਅਸਮ ਦਾ ਦੇਖ ਲਓ, ਚਾਹੇ ਮੇਘਾਲਿਆ ਦਾ ਦੇਖ ਲਓ, ਕਿਸੇ ਵੀ 17 ਸਟੇਟਾਂ ਸਾਡੀ ਨਜ਼ਰ ਦੇ ਵਿੱਚ ਅਲਪਸੰਖਿਅਕ ਘੱਟ ਗਿਣਤੀ ਦੇ ਹਿੰਦੂ ਹੈ ਜੋ ਪੀੜਿਤ ਹੈ।
ਆਪਾਂ ਦੇਖਦੇ ਹਾਂ ਕਿ ਇੱਕ ਜਦੋਂ ਕਦੋਂ ਪਹਿਲਗਾਮ ਤੇ ਹਮਲਾ ਹੋਇਆ, ਉਹਦੇ 'ਚ ਇੱਕ ਨੇਵਲ ਆਫੀਸਰ ਸੀਗਾ। ਅਗਰ ਨੇਵਲ ਆਫੀਸਰ ਕੋਲ ਆਪਣਾ ਵੈਪਨ ਹੁੰਦਾ ਤਾਂ ਸ਼ਾਇਦ ਡਿਫੈਂਸ ਵਧੀਆ ਕਰ ਸਕਦਾ ਸੀਗਾ। ਜਿਹੜੇ ਉੱਥੇ 28 ਤੋਂ 30 ਹਿੰਦੂ ਮਰੇ ਆ, ਅਗਰ ਉਹਨਾਂ ਕੋਲ ਆਪਣੀ ਡਿਫੈਂਸ ਵੈਪਨਸ ਹੁੰਦੇ ਤਾਂ ਕਿਆ ਉਹ ਆਪਣੀ ਸੁਰੱਖਿਆ ਨਹੀਂ ਕਰ ਸਕਦੇ ਸੀਗੇ?
ਬੜਾ ਲੰਬਾ ਸਮਾਂ ਹੋ ਗਿਆ ਸਾਨੂੰ ਇਸ ਪ੍ਰਚਾਰ ਦੇ ਵਿੱਚ ਕਿ ਹਿੰਦੂਆਂ ਨੂੰ ਸਾਡੇ ਦੇਵੀ ਦੇਵਤਾ ਦੇ ਸ਼ਸਤਰ ਚੱਕਣੇ ਚਾਹੀਦੇ ਹੈ। ਨੇਵਲ ਅਫਸਰ ਦੁਰਭਾਗਯ ਦੇ ਨਾਲ ਆਪਣੇ ਪਰਿਵਾਰ ਦੇ ਨਾਲ ਤਾਂ ਗਿਆ ਸੀਗਾ ਔਰ ਉਸਦਾ ਰੀਸੈਂਟਲੀ ਵਿਆਹ ਹੋਇਆ ਸੀਗਾ, 15 ਦਿਨ ਤੋਂ ਪਹਿਲਾਂ ਵਿਆਹ ਹੋਇਆ ਸੀ, ਉਹ ਆਪਣੀ ਵਾਈਫ ਨਾਲ ਗਿਆ ਸੀ। ਔਰ ਸਾਡੇ ਹੀ ਖਰੜ ਦੇ ਅਧਿਅਕਸ਼ ਅੰਸ਼ੁਲ ਗੋਇਲ, ਉਹਨਾਂ ਦੇ ਰਿਸ਼ਤੇਦਾਰੀ 'ਚੋਂ, ਉਹਨਾਂ ਦੇ ਬ੍ਰਦਰ ਲੱਗਦੇ, ਔਰ ਕੱਲ੍ਹ ਉਹਨਾਂ ਦਾ ਸੰਸਕਾਰ ਸੀਗਾ ਕਰਨਾਲ ਦੇ ਵਿੱਚ। ਬੜਾ ਔਖਾ ਹੈ ਉਹ ਘੜੀ ਦੇਖਣੀ ਕਿ ਇੱਕ 15 ਸਾਲ ਦੀ, 15 ਦਿਨਾਂ ਦੇ ਵਿੱਚੋਂ ਵਿਆਹ ਪੂਰਾ ਹੋਇਆ ਹੋਵੇ ਤਾਂ ਉਹ ਵਿਧਵਾ ਹੋ ਜਾਵੇ।
ਸਾਡੇ ਸਨਾਤਨ ਧਰਮ 'ਚ ਇਹ ਵੀ ਮੰਨਿਆ ਜਾਂਦਾ ਹੈ ਕਿ ਸ਼ਸਤਰ ਦੇ ਕੇ ਵਿਆਹ ਸੰਪੂਰਨ ਵੀ ਹੁੰਦੇ ਆ, ਅਤੇ ਸ਼ਸਤਰੀਆਂ ਨੇ ਤਾਂ ਸ਼ੁਰੂ ਤੋਂ ਹੀ ਹਜ਼ਾਰਾਂ ਸਾਲਾਂ ਤੋਂ ਸ਼ਸਤਰਾਂ ਦੀ ਪੂਜਾ ਕਰੀ ਹੈ, ਸ਼ਸਤਰਾਂ ਨੂੰ ਧਾਰਨ ਕਰਿਆ, ਉਹਨਾਂ ਨੂੰ ਆਪਣੇ ਕੱਪੜੇ ਦੀ ਤਰ੍ਹਾਂ ਧਾਰਨ ਕਰਿਆ ਹੋਇਆ। ਇਸ 'ਤੇ ਕਿਆ ਹਰ ਹਿੰਦੂ ਨੂੰ ਸ਼ਸਤਰ ਰੱਖਣ ਦੀ ਇਜਾਜ਼ਤ ਨਹੀਂ ਹੋਣੀ ਚਾਹੀਦੀ?
ਦੇਖੋ, ਹਰ ਹਿੰਦੂ ਨੂੰ ਇਜਾਜ਼ਤ ਹੋਣੀ ਚਾਹੀਦੀ ਹੈ। ਸ਼ਸਤਰ ਜੋ ਹੈ ਸਾਡੇ ਦੇਵੀ ਦੇਵਤਿਆਂ ਦੇ ਹੈ, ਸਾਨੂੰ ਧਾਰਨ ਕਰਨ ਦੇ ਵਿੱਚ ਕੋਈ ਸ਼ਰਮ ਨਹੀਂ ਹੈ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪੂਰੇ ਆਫਿਸ ਦੇ ਵਿੱਚ ਸ਼ਸਤਰ ਹੀ ਸ਼ਸਤਰ ਹੈ ਔਰ ਜੋ ਲੋਕ ਮੈਨੂੰ ਜਾਣਦੇ ਆ, ਉਹ ਜਾਣਦੇ ਆ ਕਿ ਪਿਛਲੇ ਕਈ ਸਾਲਾਂ ਤੋਂ ਤਲਵਾਰਾਂ, ਪਰਸੇ ਮੈਂ ਕਈ ਦੇ ਕਈ ਟਰੱਕ ਮੰਦਰਾਂ ਨੂੰ ਔਰ ਹਿੰਦੂਆਂ ਨੂੰ ਵੰਡੇ ਆ ਵਿਦਆਊਟ ਕੋਸਟ।
ਅਸੀਂ ਦੇਖਿਆ ਸੀਗਾ, ਅਸੀਂ ਤੁਹਾਡੇ ਦਫ਼ਤਰ ਵੀ ਆਏ ਹਾਂ, ਹਰ ਜਗ੍ਹਾ 'ਤੇ ਸ਼ਸਤਰ ਪਏ ਹੈ। ਕੀ ਇਹ ਸ਼ਸਤਰ ਤੁਸੀਂ ਡਿਫੈਂਸ ਲਈ ਰੱਖੇ ਹੋਏ ਆ ਜਾਂ ਦਿਖਾਵੇ ਲਈ ਰੱਖੇ ਹੋਏ ਆ?
ਜਦ ਕੋਈ ਮੌਕਾ ਆਉਂਦਾ, ਇਹ ਵਰਤੇ ਵੀ ਜਾਂਦੇ। ਕੁਝ ਸਾਡੇ ਹਿੰਦੂ ਐਸੇ ਵੀ ਹੈ, ਉਹ ਕਹਿੰਦੇ ਕਿ ਅਸੀਂ ਸ਼ਸਤਰ ਕਿੱਦਾਂ ਰੱਖੀਏ ਜੀ, ਸਾਨੂੰ ਪਰਮਿਸ਼ਨ ਨਹੀਂ ਹੈ। ਤਾਂ ਇਹਨਾਂ ਨੂੰ ਪਰਮਿਸ਼ਨ ਕਿਹਨੇ ਦਿੱਤੀ AK-47 ਚੱਕ ਕੇ ਗੋਲੀਆਂ ਚਲਾਉਣ ਦੀ? ਇਹਨਾਂ ਨੂੰ ਪਰਮਿਸ਼ਨ ਕਿਸ ਨੇ ਦਿੱਤੀ ਉਸ ਹਿੰਦੂਆਂ ਨੂੰ ਮਾਰਨ ਦੀ, ਉਹ ਵੀ ਚੁਣ ਚੁਣ ਕੇ? ਤਿਲਕਧਾਰੀ ਹਿੰਦੂ, ਮੌਲੀ ਬੰਨ੍ਹੀ ਹੋਵੇ ਹਿੰਦੂ ਨੇ, ਤਾਂ ਉਸ ਨੂੰ ਮਾਰ ਦਿੱਤਾ ਜਾਵੇ। ਇਹਨਾਂ ਨੂੰ ਪਰਮਿਸ਼ਨ ਕਿਹਨੇ ਦਿੱਤੀ ਹੈ? ਤੇ ਜੇਕਰ ਹਿੰਦੂ ਅੱਜ ਵੀ ਡਰਦਾ ਰਿਹਾ ਕਿ ਮੈਂ ਆਪਣੀ ਸੁਰੱਖਿਆ ਵਾਸਤੇ ਵੀ ਸ਼ਸਤਰ ਨਹੀਂ ਚੱਕਣੇ, ਤਾਂ ਉਹ ਅੱਜ ਵੀ ਮਰਿਆ, ਕੱਲ੍ਹ ਵੀ ਮਰੇਗਾ। ਔਰ ਜੋ ਅੱਜ ਅਲੱਗ ਅਲੱਗ ਬੰਗਾਲ ਦੇ ਵਿੱਚ ਲੱਗੀ ਹੈ, ਉਹ ਪੁਲਵਾਮਾ ਪਹੁੰਚਦੀ ਹੈ, ਕਸ਼ਮੀਰ ਪਹੁੰਚਦੀ ਹੈ, ਔਰ ਉਹ ਅੱਗ ਪੰਜਾਬ ਪਹੁੰਚਦੀ ਹੈ, ਘਰ ਘਰ ਦੇ ਵਿੱਚ ਪਹੁੰਚੇਗੀ। ਮੈਂ ਬਾਰ-ਬਾਰ ਇਹੀ ਸਮਝਾਉਂਦਾ ਆ ਰਿਹਾ, ਆਪਣੀ ਸੁਰੱਖਿਆ ਕਰੋ, ਸ਼ਿਵ ਸ਼ਕਤੀ ਦਾ ਜਾਪ ਕਰੋ, ਆਪਣੀ ਰੱਖਿਆ ਆਪ ਕਰੋ, ਇਹੀ ਨਾਰਾ ਸਾਡਾ।
ਰੀਸੈਂਟਲੀ ਹੁਣੇ UAE ਦੇ ਕਿੰਗ ਨੇ ਇੱਕ ਐਲਾਨ ਕੀਤਾ ਕਿ ਜਿਹੜਾ ਕਸ਼ਮੀਰ ਹੈ ਉਹ ਹਿੰਦੂਆਂ ਦੀ ਹੈ ਅਤੇ ਹਿੰਦੂਆਂ ਦੀ ਹੀ ਰਹੇਗੀ। ਇਹਦੇ 'ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਹਿੰਦੂ ਸਮਾਜ ਨੂੰ ਜਾਂ ਸਨਾਤਨ ਨੂੰ ਲੋਕ ਜੋ ਟਾਰਗੇਟ ਕਰਦੇ ਆ, ਇਹ ਸਭ ਕੁਝ ਹਿੰਦੂਆਂ ਦਾ ਤਾਂ ਹੈ। ਅੱਜ ਜੋ ਮਜ਼ਹਬ ਬਣ ਕੇ ਘੁੰਮ ਰਿਹਾ, ਅੱਜ ਜੋ ਪੰਥ ਬਣ ਕੇ ਘੁੰਮ ਰਿਹਾ, ਅੱਜ ਜੋ ਕਮਿਊਨਿਟੀ ਬਣ ਕੇ ਘੁੰਮ ਰਿਹਾ, ਉਹ ਕੌਣ ਨੇ? ਹਿੰਦੂ ਹੀ ਤਾਂ ਹੈ। ਹਿੰਦੂ ਕੌਣ ਹੈ? ਹਿੰਦੂ ਇੱਕ ਭੂਗੋਲਿਕ ਨਾਮ ਹੈ ਨਾ। ਹਿੰਦੂ ਕੁਸ਼ ਦੀ ਪਹਾੜੀਆਂ ਦੇ ਨੇੜੇ ਰਹਿਣ ਵਾਲੇ ਲੋਕ, ਹਿੰਦ ਮਹਾਸਾਗਰ ਦੇ ਨੇੜੇ ਰਹਿਣ ਵਾਲੇ ਲੋਕ ਕੌਣ ਨੇ? ਹਿੰਦੂ ਹੀ ਤਾਂ ਹੈ। ਅਗਰ ਕੋਈ ਕਹਿੰਦਾ, ਸ਼ਰਮਸਾਰ ਹੁੰਦਾ ਹੈ ਸਾਡੇ ਭਾਰਤ ਦੇ ਵਿੱਚ ਰਹਿੰਦਾ ਹੋਇਆ, ਉਹ ਕਹਿੰਦਾ ਮੈਂ ਹਿੰਦੂ ਨਹੀਂ ਹਾਂ, ਤਾਂ ਉਹ ਮੂਰਖ ਹੈ। ਤੁਹਾਡਾ ਸਭ ਦਾ ਨਾਮ ਭੂਗੋਲਿਕ ਹਿੰਦੂ ਹੀ ਤਾਂ ਹੈ, ਧਰਮ ਤਾਂ ਸਨਾਤਨ ਹੈ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਡਾਈਵਰਸੀਫਿਕੇਸ਼ਨ ਹੈ, ਡਿਵਰਸੀਫਿਕੇਸ਼ਨ ਆਪਣੇ ਦੇਸ਼ 'ਚ ਹੈ ਨਹੀਂ, ਸਭ ਹਿੰਦੂ ਹੈ?
ਹਿੰਦੂ ਆ ਸਾਰੇ।
ਮੰਨਣਾ ਜਾਂ ਨਾ ਮੰਨਣਾ ਉਹਨਾਂ ਲੋਕਾਂ ਤੇ ਡਿਪੈਂਡ ਕਰਦਾ, ਹਿੰਦੂ ਆ ਸਾਰੇ।
ਤੇ ਜਿਵੇਂ ਸਿੱਖਾਂ ਕੋਲ ਰਾਈਟ ਹੈ ਉਹਨਾਂ ਨੂੰ ਆਪਣਾ ਸ਼ਸਤਰ ਰੱਖਣ ਦਾ, ਤਾਂ ਇਸ ਤਰ੍ਹਾਂ ਸਾਨੂੰ ਵੀ ਰਾਈਟ ਹੋਣਾ ਚਾਹੀਦਾ।
ਸ਼ਸਤਰ ਤਾਂ ਦੇਖੋ ਆਪਣੀ ਰੱਖਿਆ ਵਾਸਤੇ, ਆਤਮ ਰੱਖਿਆ ਵਾਸਤੇ ਰਾਈਟ ਸਭ ਦਾ ਬਣਦਾ, ਠੀਕ ਹੈ। ਉਹਨਾਂ ਨੂੰ ਚਾਹੀਦਾ ਆਪਣੇ ਕੋਲ ਵੈਪਨ ਹੋਣਾ ਚਾਹੀਦਾ। ਆਧੁਨਿਕ ਕਾਲ ਚੱਲ ਰਿਹਾ, ਲਾਇਸੈਂਸੀ ਤੌਰ 'ਤੇ ਵੈਪਨ ਹੋਣੇ ਚਾਹੀਦੇ ਹੈ। ਹਰ ਹਿੰਦੂ ਨੂੰ ਆਪਣੇ ਵੈਪਨ ਨੂੰ ਕੈਰੀ ਕਰਨ ਦੀ ਆਗਿਆ ਹੋਣੀ ਚਾਹੀਦੀ ਹੈ। ਹਰ ਹਿੰਦੂ ਨੂੰ ਵੈਪਨ ਰੱਖਣ ਦੀ ਆਗਿਆ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਸੁਨਿਆਰੇ ਨੂੰ ਹੈ ਤਾਂ ਸੁਨਿਆਰ ਨੂੰ ਵੈਪਨ ਮਿਲ ਰਿਹਾ, ਧਾਰਮਿਕ ਲੀਡਰ ਆ ਤੁਹਾਨੂੰ ਮਿਲ ਰਿਹਾ। ਅਗਰ ਕੋਈ ਵੀ ਆਮ ਬੰਦਾ ਵੀ ਹੈ, ਉਹ ਆਪਣਾ ਵੈਪਨ ਅਪਲਾਈ ਕਰੇ ਸੰਵਿਧਾਨਿਕ ਤਰੀਕੇ ਨਾਲ, ਉਸਦੇ ਕੋਲ ਹਥਿਆਰ ਹੋਣਾ ਅਨਿਵਾਰਿਆ ਹੈ।
ਤਾਂ ਤੁਸੀਂ ਹਥਿਆਰਾਂ ਦੀ ਅਲਾਉਐਂਸ ਕਰਦੇ ਹੋ ਤੁਸੀਂ?
ਬਿਲਕੁਲ ਕਰਦੇ ਹਾਂ।
ਉਹ ਤਾਂ ਸਾਰੇ ਵਿਸ਼ਵ 'ਚ ਅਮਨ ਸ਼ਾਂਤੀ ਲਈ ਪ੍ਰਸਿੱਧ ਨੇ ਤੇ ਤੁਸੀਂ ਕਹਿੰਦੇ ਹੋ ਕਿ ਸਾਨੂੰ ਆਪਣੇ ਸ਼ਸਤਰ ਰੱਖਣੇ ਚਾਹੀਦੇ ਆ।
ਬਿਲਕੁਲ, ਸ਼ਸਤਰ ਰੱਖਣਾ ਕੋਈ ਗੁਨਾਹ ਨਹੀਂ ਹੈ। ਜੋ ਲੋਕ ਗੁਨਾਹ ਕਰ ਰਹੇ ਹੈ, ਨਿਹੱਥਿਆਂ ਨੂੰ ਮਾਰ ਰਹੇ ਹਿੰਦੂਆਂ ਨੂੰ, ਉਹ ਤਾਂ ਕਿਹੜਾ ਬਹੁਤ ਸਵਾਬ ਦਾ ਕੰਮ ਕਰ ਰਹੇ ਹੈ, ਬੜਾ ਪੁੰਨ ਦਾ ਕੰਮ ਕਰ ਰਹੇ ਆ।
ਤੇ ਤੁਹਾਡੀ ਸੰਸਥਾ ਨੇ ਜਾਂ ਤੁਸੀਂ ਜਿਹੜਾ ਪਹਿਲਗਾਮ 'ਚ ਹਮਲਾ ਹੋਇਆ, ਇਹਦੇ ਵਿਰੁੱਧ 'ਚ ਕੀ ਕੀਤਾ?
ਅਸੀਂ ਇਹਦੇ ਵਿਰੁੱਧ ਦੇ ਵਿੱਚ ਸਾਡੀ ਇੱਕ ਟੀਮ ਤਿਆਰ ਕਰਕੇ ਭੇਜੀ ਹੈ। ਕੱਲ੍ਹ ਜੋ ਮੰਤਰਾਲੇ ਦੇ ਵਿੱਚ ਪੇਸ਼ ਹੋਏਗੀ ਔਰ ਆਪਣੇ ਹਾਜ਼ਰੀ ਜਿਹੜੀ ਇੱਕ ਜਿੰਦਾ ਹਿੰਦੂ ਹੋਣ ਦਾ ਇੱਕ ਆਪਣੀ ਹਾਜ਼ਰੀ ਉਹਨੂੰ ਪੇਸ਼ ਕਰੇਗੀ ਔਰ ਮੰਗ ਕਰੇਗੀ ਵੀ ਹਿੰਦੂਆਂ ਨੂੰ ਸਿਕਿਉਰ ਕੀਤਾ ਜਾਵੇ। ਸਮੇਂ ਸਮੇਂ ਅਨੁਸਾਰ ਅਸੀਂ ਇਹ ਕੰਮ ਕਰਦੇ ਆਏ ਹਾਂ। ਨਾ ਹੀ ਮੈਂ ਮੋਮਬੱਤੀ ਗੈਂਗ ਹਾਂ ਔਰ ਨਾ ਹੀ ਮੈਂ ਪੁਤਲਾ ਫੂਕਣ ਵਾਲਾ ਗੈਂਗ ਹਾਂ। ਅਸੀਂ ਉਹ ਚੀਜ਼ ਹਾਂ ਜੋ ਆਤੰਕਵਾਦ ਨੂੰ ਜਿੰਦਾ ਜਲਾ ਦਈਏ, ਜਿੰਦਾ ਫੂਕ ਦਈਏ। ਅਤੇ ਮੌਕਾ ਅਗਰ ਸਾਨੂੰ ਮਿਲਦਾ, ਅਮਿਤ ਸ਼ਾਹ ਜੀ ਅਗਰ ਖੁੱਲ੍ਹੀ ਛੋਟ ਦਿੰਦੇ ਹੈ, ਤਾਂ ਜਿੱਦਾਂ ਕਿ ਕਰਨੀ ਸੈਨਾ ਪ੍ਰਮੁੱਖ ਨੇ ਇੱਕ ਬਿਆਨ ਦਿੱਤਾ ਕਿ ਸਾਡੀ ਸੈਨਾ ਨੂੰ, ਕਰਨੀ ਸੈਨਾ ਨੂੰ ਭੇਜਿਆ ਜਾਵੇ, ਸਾਨੂੰ ਵੀ ਅੱਗੇ ਫਰੰਟ 'ਤੇ ਲਿਆਇਆ ਜਾਵੇ। ਅਤੇ ਅਗਰ ਮੌਕਾ ਆਇਆ ਐਸਾ ਪੀਓਕੇ ਦੀ ਲੜਾਈ ਦਾ, ਕੈਸੇ ਕਦੀ ਵੀ ਕੋਈ ਐਸਾ ਮੌਕਾ ਆਉਂਦਾ ਜਿਸ ਦੇ ਵਿੱਚ ਸਾਡੇ ਸਿਵੀਲੀਅਨਸ ਨੂੰ, ਸਾਡੇ ਯੂਥ ਨੂੰ ਕਿਤੇ ਅੱਗੇ ਜਾਣਾ ਪੈਂਦਾ, ਤਾਂ ਅਸੀਂ ਵਿਸ਼ਵਾਸ ਦਿਲਾਉਂਦੇ ਹਾਂ ਅਮਿਤ ਸ਼ਾਹ ਜੀ ਨੂੰ, ਸਰਕਾਰ ਨੂੰ, ਸੈਂਟਰ ਨੂੰ ਕਿ ਤੁਹਾਨੂੰ ਬਿਲਕੁਲ ਨਿਰਾਸ਼ਾ ਹੱਥ ਨਹੀਂ ਲੱਗੇਗੀ। ਅਸੀਂ ਜੋ ਲੋਕ ਦਾਅਵਾ ਕਰਦੇ ਆ ਸਾਨੂੰ ਮਾਰਨ ਦਾ, ਅਸੀਂ ਉਹਨਾਂ ਨੂੰ ਉਹਨਾਂ ਦੀ ਨਾਨੀ ਯਾਦ ਕਰਾ ਦੇਵਾਂਗੇ।
ਵੈਸੇ ਤਾਂ ਜੋ ਕੰਮ ਤੁਸੀਂ ਕਹਿ ਰਹੇ ਹੋ, ਇਹ ਕੰਮ ਤਾਂ ਸਿਕਿਉਰਿਟੀ ਫੋਰਸਿਸ ਦਾ, ਆਪਣਾ ਕੰਮ ਤਾਂ ਆਪਣਾ ਫੰਡਾਮੈਂਟਲ ਡਿਊਟੀ ਬਣਦੀ ਹੈ ਦੇਸ਼ 'ਚ ਪੀਸ ਐਂਡ ਸਿਕਿਉਰਿਟੀ ਲੈ ਕੇ ਆਉਣ ਦੀ। ਕਿਆ ਸਾਡਾ ਫਰਜ਼ ਇਹ ਨਹੀਂ ਬਣਦਾ ਜਿਹੜੇ ਕਸ਼ਮੀਰੀ ਆਤੰਕਵਾਦੀਆਂ ਸਾਥ ਦਿੰਦੇ ਆ, ਉਹਨਾਂ ਨੂੰ ਜਾਗਰੂਕ ਕਰਿਆ ਜਾਵੇ, ਉਹਨਾਂ ਨੂੰ ਐਕਨੋਲੇਜ ਕਰਿਆ ਜਾਵੇ ਕਿ ਉਹ ਇਹਨਾਂ ਦਾ ਸਾਥ ਨਾ ਦੇਣ? ਕਿਆ ਸਾਡਾ ਇਹ ਫਰਜ਼ ਨਹੀਂ ਬਣਦਾ?
ਕਿੰਨੇ ਕੈਂਪ ਲੱਗ ਚੁੱਕੇ ਹੈ ਕਸ਼ਮੀਰ 'ਚ ਅਵੇਅਰਨੈਸ ਦੇ? ਜੋ ਉੱਥੇ ਦੇ ਲੋਕਲ ਸਿਵੀਲੀਅਨਸ ਹੈ, ਅਗਰ ਉਹ ਲੋਕਾਂ ਨੂੰ ਇਹ ਪਨਾਹ ਨਾ ਦੇਣ ਆਤੰਕਵਾਦ ਨੂੰ, ਜੇ ਇਹਨਾਂ ਨੂੰ ਰੋਟੀ ਔਰ ਬੋਟੀ ਨਾ ਦੇਣ, ਤਾਂ ਇਹਨਾਂ ਦੀ ਕਿਆ ਜ਼ਰੂਰਤ ਹੈ ਇਹ ਪਨਪ ਜਾਣ? ਅਗਰ ਲੋਕਲ ਜੋ ਉੱਥੇ ਦੀ ਲੋਕਲ ਲੋਕ ਹੈ, ਅਗਰ ਉਹ ਲੋਕ ਇਹਨਾਂ ਨੂੰ ਪਨਾਹ ਦੇ ਰਹੇ ਹੈ ਔਰ ਸਾਡੀ ਆਰਮੀ ਨੂੰ ਉੱਥੋਂ ਦੀ ਪੱਥਰ ਮਾਰ ਕੇ ਭਜਾਇਆ ਜਾਂਦਾ ਹੈ, ਤੇ ਕਿਤੇ ਨਾ ਕਿਤੇ ਇਹ ਫੇਲੀਅਰ ਹੈ ਸਾਡੀ ਸੁਰੱਖਿਆ ਦਾ।
ਪਹਿਲਗਾਮ ਹਮਲੇ ਤੋਂ ਬਾਅਦ ਆਮ ਇਨਸਾਨ, ਆਮ ਸਿਟੀਜ਼ਨ ਇੰਡੀਆ ਦਾ ਕਸ਼ਮੀਰ ਜਾਣ ਤੋਂ ਡਰਨ ਲੱਗ ਗਿਆ। ਜੋ ਤੁਸੀਂ ਹੌਸਲੇ ਦੀ ਗੱਲ ਕਰਦੇ ਹੋ ਕਿ ਅਸੀਂ ਆਤੰਕਵਾਦ ਖਤਮ ਕਰਾਂਗੇ, ਕਿਆ ਤੁਸੀਂ ਆਮ ਇਨਸਾਨਾਂ ਨੂੰ ਹੌਸਲਾ ਦੇਣਾ ਨਹੀਂ ਬਣਦਾ ਕਿ ਉਹ ਜਾਣ ਤੇ ਉੱਥੇ ਜਾ ਕੇ ਇੱਕ ਜਿੰਦਾ ਹਿੰਦੂ ਹੋਣ ਦਾ ਸਬੂਤ ਦੇਣ?
ਉੱਥੇ ਜਾਣ, ਪਰ ਜਿੰਦਾ ਹਿੰਦੂ ਹੋਣ ਦਾ ਸਬੂਤ ਤਾਂ ਦੇਣ ਜਦ ਸ਼ਸਤਰ ਨਾਲ ਲੈ ਕੇ ਜਾਣ।
ਜਦੋਂ ਸਾਡਾ ਡਿਫੈਂਸ ਦੇ ਵਿੱਚ, ਆਰਮੀ ਦੇ ਵਿੱਚ, ਨੇਵੀ ਦੇ ਵਿੱਚ ਅਫਸਰ ਉੱਥੇ ਪਹੁੰਚੇ ਔਰ ਪੁਲਵਾਮਾ ਅਟੈਕ ਦਾ ਜੋ ਅੱਜ ਇਹ ਦੁਰਘਟਨਾ ਹੋਈ ਹੈ, ਉਹਦੇ ਵਿੱਚ ਉਹ ਲੋਕਾਂ ਨੇ ਜਾਨ ਗਵਾ ਲਈ। ਅਗਰ ਉਹਨਾਂ ਕੋਲ ਵੈਪਨ ਹੁੰਦਾ ਤਾਂ ਘੱਟੋ ਘੱਟ ਜਵਾਬੀ ਫਾਇਰ ਤਾਂ ਕਰਦੇ ਹੀ ਕਰਦੇ। ਇਸ ਕਰਕੇ ਮੈਂ ਚਾਹੁੰਦਾ ਵੀ ਹਰ ਹਿੰਦੂ ਕੋਲੇ, ਹਰ ਦੇਸ਼ ਦੇ ਨਾਗਰਿਕ ਕੋਲੇ ਉਹਦੀ ਸੁਰੱਖਿਆ ਦੇ ਲਈ ਹਥਿਆਰ ਹੋਣੇ ਜ਼ਰੂਰੀ ਹੈ। ਅਗਰ ਸਾਡਾ ਦੇਸ਼ ਕਿਸੇ ਹੋਰ ਚੀਜ਼ ਤੋਂ ਸਿੱਖਿਆ ਨਹੀਂ ਲੈਂਦਾ ਤਾਂ ਅਮੈਰੀਕਾ ਦਾ ਮੁੱਦਾ ਪੁਰਾਣਾ ਚੱਕ ਕੇ ਦੇਖ ਲਵੇ। ਉਹਨਾਂ ਦਾ ਇੱਕ ਪੱਤਰਕਾਰ ਨੂੰ ਮਾਰਿਆ ਸੀਗਾ ਇਸਲਾਮਿਕ ਸਟੇਟ 'ਚ। ਉਹਨਾਂ ਨੇ ਆਪਣੇ ਪੱਤਰਕਾਰ ਦੀ ਲਾਸ਼ ਚੱਕਣ ਦੇ ਲਈ 17 ਬੰਦੇ ਆਪਣੀ ਫੋਰਸਿਸ ਦੇ ਮਰਵਾ ਦਿੱਤੇ ਤੇ ਇੱਥੇ ਦਾ ਜਿੰਦਾ ਲੋਕ ਬਚ ਗਏ ਹੈ ਔਰ ਉਹਨਾਂ ਨੂੰ ਸੰਦੇਸ਼ ਦੇਣ ਨੂੰ ਮੋਦੀ ਜੀ ਨੂੰ ਛੱਡ ਦਿੱਤਾ ਗਿਆ ਕਿ ਤੁਸੀਂ ਜਾਓ, ਮੋਦੀ ਨੂੰ ਕਹਿ ਦਿਓ। ਤਾਂ ਹੁਣ ਅਸੀਂ ਕਿਆ ਚੂੜੀਆਂ ਪਾਈਆਂ ਹੋਈਆਂ? ਜੇ ਮੋਦੀ ਸਾਹਿਬ ਸਰਜੀਕਲ ਅਟੈਕ ਕਰ ਸਕਦੇ ਹੈ ਤਾਂ ਹੁਣ ਇਹਨਾਂ ਨੂੰ ਵੀ ਬਖਸ਼ਣਾ ਬਣਦਾ ਨਹੀਂ ਹੈ।
ਨਮੇਸ਼ ਰਾਜਪੂਤ ਜੀ, ਤੁਸੀਂ ਆਪਣਾ ਯੂਥ ਆਈਕਨ ਹੋ ਇੱਕ, ਤੇ ਤੁਸੀਂ ਯੂਥ ਨੂੰ ਕੀ ਸੰਦੇਸ਼ਾ ਦੇਣਾ ਚਾਹੁੰਦੇ ਹੋ ਇਹ ਜੋ ਕੱਲ੍ਹ ਪੁਲਵਾਮਾ 'ਤੇ ਹਮਲਾ ਹੋਇਆ?
ਮੈਂ ਯੂਥ ਨੂੰ ਇਹ ਸੰਦੇਸ਼ਾ ਦੇਣਾ ਚਾਹੁੰਦਾ ਜੀ ਕਿ ਆਪਣੀ ਰਕਸ਼ਾ ਆਪ ਕਰੋ, ਕਿਸੇ 'ਤੇ ਆਪਾਂ ਨੂੰ ਡਿਪੈਂਡ ਨਹੀਂ ਰਹਿਣਾ ਚਾਹੀਦਾ। ਜੋ ਵੀ ਆਪਾਂ ਨੂੰ ਆਪਣੀ ਰਕਸ਼ਾ ਲਈ, ਜਿਵੇਂ ਸਾਡੀ ਦੇਵੀ ਦੇਵਤਾਵਾਂ ਦੇ ਸ਼ਸਤਰ ਨੇ ਸਾਨੂੰ, ਉਹ ਆਪਾਂ ਨੂੰ ਕਾਇਮ ਰੱਖਣੇ ਚਾਹੀਦੇ ਆ। ਆਪਣੇ ਡਿਫੈਂਸ ਲਈ ਆਪਾਂ ਨੂੰ 24 ਘੰਟੇ ਤਿਆਰ ਰਹਿਣਾ ਚਾਹੀਦਾ ਔਰ ਜਿਵੇਂ ਵੀ ਆਪਾਂ ਮਤਲਬ ਜਿਸ ਚੀਜ਼ ਨਾਲ ਆਪਾਂ ਮੇਨਟੇਨ ਕਰ ਸਕਦੇ ਹਾਂ, ਜਿਵੇਂ ਵੈਪਨਸ ਹੈ ਸਾਡੇ, ਲਾਇਸੈਂਸ ਮੇਨਟੇਨ ਕਰ ਸਕਦੇ ਹਾਂ, ਉਹ ਕਰਨੇ ਚਾਹੀਦੇ ਆ। ਜੋ ਵੀ ਸਾਨੂੰ ਸ਼ਸਤਰ ਹੈ ਸਾਡੇ, ਉਹ ਯੂਥ ਨੂੰ ਆਪਣੇ ਕੋਲ ਰੱਖਣੇ ਚਾਹੀਦੇ ਔਰ ਕਿਸੇ 'ਤੇ ਡਿਪੈਂਡ ਨਹੀਂ ਹੋਣਾ ਚਾਹੀਦਾ।
ਸ਼ਰਮਾ ਜੀ, ਕਿਆ ਤੁਹਾਨੂੰ ਸਿਕਿਉਰਿਟੀ ਫੋਰਸਿਸ 'ਤੇ ਯਕੀਨ ਨਹੀਂ ਬਣੇ ਰਿਹਾ ਜੋ ਤੁਸੀਂ ਕਹਿੰਦੇ ਹੋ ਕਿ ਹਿੰਦੂਆਂ ਨੂੰ ਆਪਣਾ ਸ਼ਸਤਰ ਖੁਦ ਧਾਰਨ ਕਰਨੇ ਚਾਹੀਦੇ ਆ?
ਮੈਨੂੰ ਅਟੁੱਟ ਯਕੀਨ ਹੈ ਫੋਰਸ ਦੇ ਉੱਤੇ, ਜੋ ਸੁਰੱਖਿਆ ਕਰਮੀ ਹੈ, ਜੋ BSF force ਹੈ, ਜੋ ਸਰਕਾਰ ਬਾਰਡਰ ਦੇ ਉੱਤੇ ਤੈਨਾਤ ਹੈ ਫੋਰਸ, ਜੋ ਸਾਡੀ ਆਰਮੀ ਹੈ, ਸਾਨੂੰ ਪੂਰਾ ਯਕੀਨ ਹੈ। ਪਰ ਮੈਨੂੰ ਉਹਨਾਂ ਲੋਕਾਂ 'ਤੇ ਯਕੀਨ ਨਹੀਂ ਹੈ ਜਿਹਨਾਂ ਲੋਕਾਂ ਦੇ ਹੱਥ 'ਚ ਹੈ। ਉਹ ਲੋਕ ਇਹਨਾਂ ਨੂੰ ਆਜ਼ਾਦੀ ਦੇ ਰਹੇ ਜਾਂ ਨਹੀਂ ਦੇ ਰਹੇ।
ਫਿਰ ਤੁਹਾਡੇ ਕੋਲ ਹਥਿਆਰ ਰੱਖਣ ਦਾ ਕੀ ਕਾਨੂੰਨ ਬਣਿਆ?
ਕਾਨੂੰਨ ਹੋਵੇ ਚਾਹੇ ਨਾ ਹੋਵੇ, ਹਥਿਆਰ ਤਾਂ ਅਸੀਂ ਰੱਖਾਂਗੇ।
ਤੁਸੀਂ ਕਾਨੂੰਨ ਨੂੰ ਆਪਣੇ ਹੱਥ 'ਚ ਲਓਗੇ?
ਜਦੋਂ AK-47 ਚੱਕ ਕੇ ਪੁਲਵਾਮਾ ਦੇ ਵਿੱਚ ਯਾਤਰੀਆਂ ਨੂੰ ਮਾਰਿਆ ਜਾ ਰਿਹਾ, ਤਾਂ ਉਹਨਾਂ ਨੇ ਕਿਹੜਾ ਕਾਨੂੰਨ ਦੇ ਵਿੱਚ ਇੱਕ ਹੱਥ ਸੰਵਿਧਾਨ ਫੜਿਆ ਹੋਇਆ? AK-47 ਹੀ ਫੜੀ ਹੋਈ ਹੈ ਨਾ। ਤਾਂ ਸਾਨੂੰ ਬਚਾਉਣ ਵਾਸਤੇ, ਆਪਣੀ ਆਤਮ ਰੱਖਿਆ ਵਾਸਤੇ ਹਥਿਆਰ ਚੱਕਣੇ ਪੈਣਗੇ, ਚੱਕਾਂਗੇ।
ਤਾਂ ਤੁਹਾਡੇ 'ਚ ਤੇ ਆਤੰਕਵਾਦੀ 'ਚ ਕੀ ਫਰਕ ਰਹਿ ਗਿਆ?
ਜੋ ਸਾਨੂੰ ਆਤੰਕਵਾਦੀਆਂ ਦੇ ਵਿੱਚ ਉਹ ਸਾਡੇ 'ਚ ਫਰਕ ਲੱਗਦਾ ਹੈ, ਉਹ ਸਾਡੇ ਦੇਸ਼ ਦਾ ਮਾਹੌਲ ਖਰਾਬ ਕਰ ਰਹੇ ਆ। ਅਸੀਂ ਆਪਣੇ ਦੇਸ਼ ਦਾ ਮਾਹੌਲ ਨਹੀਂ ਖਰਾਬ ਕਰ ਰਹੇ, ਅਸੀਂ ਆਪਣੀ ਆਤਮ ਰੱਖਿਆ ਵਾਸਤੇ ਹਥਿਆਰ ਚੱਕ ਰਹੇ ਹਾਂ। ਇਹ ਫਰਕ ਹੈ ਸਾਡਾ ਉਸ 'ਚ।
ਸ਼ਰਮਾ ਜੀ, ਕਿਆ ਤੁਸੀਂ ਕੋਈ ਕਾਨੂੰਨੀ ਰਸਤਾ ਲੱਭਿਆ ਇਹ ਹਥਿਆਰ ਰੱਖ ਸਕਣ ਹਿੰਦੂ?
ਮੈਂ ਪਹਿਲਾਂ ਤਾਂ ਜਿਹੜੇ 17 ਸਟੇਟਾਂ ਦੇ ਵਿੱਚ ਹਿੰਦੂ ਸੀ, ਇੱਕ RTI ਦੇ ਵਿੱਚ ਸੂਚਨਾ ਆਪਣੇ ਕੋਲ ਲਿੱਤੀ ਕਿ ਅਸੀਂ 17 ਸਟੇਟਾਂ ਦੇ ਵਿੱਚ ਘੱਟ ਗਿਣਤੀ ਹਾਂ ਔਰ ਮੈਂ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਅਲਪਸੰਖਿਆ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਜੀ ਨੂੰ ਸੰਪਰਕ ਦੇ ਵਿੱਚ ਲੈ ਕੇ ਆਇਆ। ਮੈਂ ਉਹਨਾਂ ਨਾਲ ਗੱਲ ਕੀਤੀ, ਆਪਣਾ ਦੁੱਖ ਹੀ ਮਨ ਵਿਅਥਾ ਸੁਣਾਈ ਕਿ ਅਸੀਂ ਘੱਟ ਗਿਣਤੀ ਹਿੰਦੂ ਹਾਂ, ਸਾਡੀ ਵੀ ਰਾਖੀ ਦੇ ਲਈ ਸਾਨੂੰ ਵੈਪਨ ਚਾਹੀਦੇ ਨੇ, ਕਿਰਪਾ ਸਾਡੀ ਵੀ ਮਦਦ ਕੀਤੀ ਜਾਵੇ।
ਇਹ ਤਦ ਦਾ ਮਾਮਲਾ ਜਦ ਕਾਲੀ ਦੇਵੀ ਪਟਿਆਲਾ ਮੰਦਰ ਦੇ ਉੱਤੇ ਹਮਲਾ ਹੋਇਆ। ਉਸ ਸਮੇਂ ਅਸੀਂ ਵੀ ਉਸ ਹਮਲੇ ਤੋਂ ਬੜੇ ਆਘਾਤ ਹੋਏ ਸੀਗੇ ਕਿ ਸਾਡੇ ਮੰਦਰਾਂ ਦੇ ਉੱਤੇ ਵੀ ਹਮਲੇ ਹੋ ਰਹੇ ਆ, ਹਿੰਦੂਆਂ ਦੇ ਉੱਤੇ ਜੋ ਹਮਲੇ ਹੋ ਰਹੇ ਉਹ ਤਾਂ ਅਸੀਂ ਕਿਤੇ ਨਾ ਕਿਤੇ ਸਹਿ ਰਹੇ ਹਾਂ, ਪਰ ਸਾਡੇ ਮੰਦਰਾਂ ਦੇ ਉੱਤੇ ਵੀ ਹਮਲੇ ਹੋ ਰਹੇ ਆ ਜੋ ਅਸੀਂ ਬਿਲਕੁਲ ਨਹੀਂ ਸਹਾਂਗੇ। ਤਾਂ ਉਹਨਾਂ ਨੇ ਮੈਨੂੰ ਇੱਕ ਜਵਾਬ ਦਿੱਤਾ ਸੀਗਾ, ਉਹਨਾਂ ਨੇ ਕਿਹਾ ਸੀਗਾ ਕਿ ਬੇਟਾ ਜੀ, ਵੀ ਸੂਚੀ ਦੇ ਵਿੱਚ ਨਹੀਂ ਆ ਰਹੇ। ਉਸ ਚੀਜ਼ ਨੂੰ ਲੈ ਕੇ ਮੈਂ ਸੁਪਰੀਮ ਕੋਰਟ ਮੂਵ ਹੋਇਆ। ਸੁਪਰੀਮ ਕੋਰਟ ਮੂਵ ਹੋ ਕੇ ਮੇਰੀ ਪਹਿਲੀ ਪ੍ਰੇਅਰ ਇਹ ਸੀਗੀ ਕਿ ਪਹਿਲੀ ਗੱਲ ਤਾਂ ਹਿੰਦੂਆਂ ਨੂੰ ਅਲਪਸੰਖਿਆ ਦਰਜਾ ਮਿਲੇ ਘੱਟ ਗਿਣਤੀ ਸਟੇਟਾਂ ਦੇ ਵਿੱਚ ਜਿੱਥੇ ਹਿੰਦੂ ਘੱਟ ਗਿਣਤੀ ਹੈ। ਦੂਸਰਾ, ਉਹਨਾਂ ਨੂੰ ਉਹਨਾਂ ਦੇ ਹਥਿਆਰ ਰੱਖਣ ਦੀ ਅਨੁਮਤੀ ਮਿਲੀ ਹੈ। ਮੰਨ ਲਓ ਵੀ ਜਿੱਦਾਂ ਕੋਈ ਨਿਹੰਗ ਸਿੰਘ, ਕੋਈ ਜਥੇਬੰਦੀ, ਕੋਈ ਮੌਜੂਦਾ ਸਰਕਾਰ ਦੀ ਲੀਡਰ ਉਹਨਾਂ ਨੂੰ ਮੋਹਰ ਲਾ ਲਾ ਕੇ ਦਿੰਦੇ ਸੀ ਕਿ ਤੁਸੀਂ ਫਲਾਣਾ ਅਸਲਾ ਰੱਖੋ, ਤੁਸੀਂ ਢਮਕਾਣੀ ਚੀਜ਼ ਰੱਖੋ। ਉਸ ਤਰੀਕੇ ਨਾਲ ਕਿਤੇ ਨਾ ਕਿਤੇ ਹਿੰਦੂਆਂ ਨੂੰ ਵੀ ਚਾਹੀਦਾ ਆਪਣੇ ਕੋਲ ਆਪਣੇ ਹਥਿਆਰ ਰੱਖਣ, ਆਪਣੇ ਪਰਿਵਾਰ ਦੇ ਵਿੱਚ ਹਥਿਆਰ ਰੱਖਣ। ਦਿੱਲੀ ਦਾ ਇੱਕ ਮਾਮਲਾ ਤੁਹਾਡੇ ਯਾਦ ਹੋਵੇਗਾ ਕਿ ਰਿੰਕੂ ਹੱਤਿਆਕਾਂਡ, ਉਸ ਦੇ ਵਿੱਚ ਉਸਦੇ ਘਰ ਦੇ ਵਿੱਚ ਵੜ ਵੜ ਕੇ ਸਨਾਤਨ ਦੇ ਜੋ ਦੋਸ਼ੀ ਲੋਕ ਨੇ, ਜਿਹਨਾਂ ਲੋਕਾਂ ਨੂੰ ਹਿੰਦੂ ਚੁੱਭਦੇ ਆ, ਉਹਨਾਂ ਲੋਕਾਂ ਨੇ ਉਹਦੀ ਪਿੱਠ 'ਤੇ ਛੁਰਾ ਮਾਰਿਆ ਸੀ। ਉਹ ਆਪਣੇ ਡਿਫੈਂਸ ਦੇ ਵਿੱਚ ਉਹ ਕੁਛ ਨਹੀਂ ਕਰ ਪਾਇਆ। ਉਸਨੇ ਸਿਲੰਡਰ ਚੱਕ ਕੇ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਸਿਲੰਡਰ ਕੋਈ ਮੌਜੂਦਾ ਹਥਿਆਰ ਨਹੀਂ ਸੀਗਾ। ਤੇ ਕਿਆ ਹਿੰਦੂ ਇੰਨਾ ਕਾਇਰ ਹੈ ਕਿ ਆਪਣੇ ਦੇਵੀ ਦੇਵਤਿਆਂ ਦੇ ਸ਼ਸਤਰਾਂ ਨੂੰ, ਤਲਵਾਰਾਂ ਨੂੰ, ਪਰਸਿਆਂ ਨੂੰ ਆਪਣੇ ਮੰਦਰਾਂ ਦੇ ਵਿੱਚ ਵੀ ਨਹੀਂ ਰੱਖ ਸਕਦਾ? ਅਸੀਂ ਹਿੰਦੂ ਜਾਗਰਿਤ ਹਾਂ। ਅਸੀਂ ਹਰ ਦੁਸ਼ਹਿਰੇ 'ਤੇ ਸ਼ਸਤਰ ਪੂਜਾ ਕਰਦੇ ਹਾਂ ਔਰ ਆਪਣੇ ਬਾਕੀ ਲੋਕਾਂ ਨੂੰ ਵੀ ਇਹੀ ਪ੍ਰੇਰਣਾ ਦਿੰਦੇ ਹਾਂ ਕਿ ਸ਼ਸਤਰਾਂ ਦੀ ਪੂਜਾ ਕਰੋ, ਸ਼ਸਤਰਾਂ ਨੂੰ ਧਾਰਨ ਕਰੋ, ਤੁਹਾਨੂੰ ਤੁਹਾਡੀ ਸੁਰੱਖਿਆ ਵਿੱਚ ਕੰਮ ਆਉਣਗੇ। ਸਿੱਖ ਭਰਾਵਾਂ ਤੋਂ ਸੀਖ ਲੈ ਲਓ। ਅਗਰ ਅੱਜ ਤੁਹਾਨੂੰ ਸੀਖ ਨਹੀਂ ਮਿਲਦੀ ਤਾਂ ਸਿੱਖ ਭਰਾਵਾਂ ਤੋਂ ਸੀਖ ਲੈਣ ਦੀ ਲੋੜ ਹੈ। ਅਗਰ ਉਹ ਆਪਣੇ ਸ਼ਸਤਰ ਆਪਣੇ ਕੋਲ ਰੱਖਦੇ ਹੈ ਤਾਂ ਹਿੰਦੂਆਂ ਨੂੰ ਵੀ ਚਾਹੀਦਾ ਉਹ ਵੀ ਆਪਣੇ ਸ਼ਸਤਰ ਕੋਲ ਰੱਖਣ। ਸਿੱਖ ਵੀ ਸਾਡੇ ਹੀ ਅੰਸ਼ ਨੇ, ਸਾਡੇ ਭਰਾ ਨੇ, ਠੀਕ ਹੈ ਨਾ? ਇੱਕ ਪਗੜੀਧਾਰੀ ਹੈ, ਇੱਕ ਤਿਲਕਧਾਰੀ ਹੈ, ਮਾਂ ਇੱਕੋ ਹੀ ਹੈ ਸਾਡੀ।
ਜਿਵੇਂ ਕਿ ਆਪਾਂ ਦੇਖਿਆ, ਅਮਿਤ ਸ਼ਰਮਾ ਜੀ ਨੇ ਪਹਿਲਗਾਮ ਦੇ ਉੱਤੇ ਹਮਲੇ ਦੀ ਨਿੰਦਾ ਕੀਤੀ ਹੈ ਤੇ ਜੋ ਵੀ ਇਹ ਟਾਰਗੇਟ ਕਿਲਿੰਗ ਹੋ ਰਹੀ ਹੈ, ਇਸ ਟਾਰਗੇਟ ਕਿਲਿੰਗ ਨੂੰ ਨਿੰਦਦੇ ਹੋਏ ਹਿੰਦੂਆਂ ਨੂੰ ਹਥਿਆਰ ਰੱਖਣ ਦੀ ਅਨੁਮਤੀ ਵੀ ਕੀਤੀ ਹੈ।